ਹਾਂਜੀ ਪਿਆਰੇ ਵਿਦਿਆਰਥੀਓ, meritorious ਸਕੂਲਾਂ ਦੇ ਵਿੱਚ ਜਿਹੜੀ ਕਾਉਂਸਲਿੰਗ ਚੱਲ ਰਹੀ ਆ, ਤੀਸਰੀ ਕਾਉਂਸਲਿੰਗ ਚੱਲ ਰਹੀ ਹੈਗੀ। ਤੀਸਰੀ ਕਾਉਂਸਲਿੰਗ ਦਾ ਅੱਜ ਦੂਸਰਾ ਦਿਨ ਆ, ਜਾਣੀ ਕਿ ਅੱਜ ਅਖੀਰਲਾ ਦਿਨ ਹੈਗਾ। ਅੱਜ ਕਿਹੜੇ ਬੱਚਿਆਂ ਦੀ ਜਿਹੜੀ ਕਾਉਂਸਲਿੰਗ ਹੋਣੀ ਹੈਗੀ, ਉਹ ਆਪਾਂ ਜਿਹੜੀ ਵਿਚਾਰ ਚਰਚਾ ਕਰਦੇ ਹਾਂ। ਜਿਹੜਾ ਇਹ ਕਾਉਂਸਲਿੰਗ ਜਿਹੜੀ ਓਪਨ ਦੇ ਲਈ, ਅੱਜ ਲੜਕੀਆਂ ਦੇ ਲਈ ਜਿਹੜਾ ਓਪਨ ਦੇ ਲਈ ਆ, ਜਿਹੜੇ ਬੱਚੇ ਓਪਨ ਦੇ ਵਿੱਚ ਨੇਗੇ। ਓਪਨ ਤੋਂ ਭਾਵ ਤੁਸੀਂ ਸਪਸ਼ਟ ਹੀ ਹੈ ਇੱਥੇ, ਜਿਹੜੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਬੱਚੇ ਸੀਗੇ 10ਵੀਂ ਵਿੱਚ ਜਾਂ ਮਾਨਤਾ ਪ੍ਰਾਪਤ ਜਾਂ ਸਹਾਇਤਾ ਪ੍ਰਾਪਤ school ਨੇ, ਉਹਨਾਂ ਦੇ ਲਈ ਆ, ਪ੍ਰਾਈਵੇਟ ਸਕੂਲਾਂ ਦੇ ਲਈ ਨਹੀਂ। ਵਾਰ-ਵਾਰ ਬੱਚੇ ਮੈਸੇਜ ਕਰ ਰਹੇ ਆ, ਸਪਸ਼ਟ ਕਰਦੇ ਆ, ਓਪਨ ਦੇ ਨਾਲ ਸੰਬੰਧਿਤ ਨੇਗੇ। ਲੜੀ ਨੰਬਰ 869 ਤੋਂ ਲੈ ਕੇ 1736 ਤੱਕ ਜਿਹੜੇ ਬੁਲਾਏ ਗਏ ਨੇ, ਅੱਜ ਅਖੀਰਲਾ ਦਿਨ ਹੈਗਾ ਤੇ ਮੈਰਿਟ ਨੰਬਰ ਬਣਦਾ ਇਹਨਾਂ ਦਾ 483 ਤੋਂ ਲੈ ਕੇ 1350 ਤੱਕ। ਮੈਂ ਇੱਕ ਵਾਰ ਫੇਰ ਦੁਹਰਾ ਦਿਆਂ, ਲੜੀ ਨੰਬਰ 869 ਤੋਂ ਲੈ ਕੇ 1736 ਤੱਕ ਤੇ ਮੈਰਿਟ ਨੰਬਰ 483 ਤੋਂ ਲੈ ਕੇ 1350 ਤੱਕ ਜਿਹੜਾ ਲੜਕੀਆਂ ਦਾ ਜਿਹੜਾ ਕਾਉਂਸਲਿੰਗ ਸ਼ਡਿਊਲ ਅੱਜ ਦੂਸਰੇ ਦਿਨ ਦਾ, ਜਾਣੀ ਕਿ ਅਖੀਰਲੇ ਦਿਨ ਦਾ। ਅੱਗੇ ਵੇਖ ਰਹੇ ਹੋ ਤੁਸੀਂ ਜਿਹੜਾ ਲੜਕਿਆਂ ਦਾ ਕਾਉਂਸਲਿੰਗ ਸ਼ਡਿਊਲ ਆ, ਜਿਹੜਾ ਲੜੀ ਨੰਬਰ ਜਿਹੜਾ 466 ਤੋਂ ਲੈ ਕੇ 931 ਤੱਕ, ਇਹ ਵੀ ਓਪਨ ਹੀ ਆ ਜੀ, ਓਪਨ ਕੈਟਾਗਰੀ ਦੇ ਨਾਲ ਸੰਬੰਧਿਤ ਆ ਤੇ ਮੈਰਿਟ ਨੰਬਰ 455 ਤੋਂ ਲੈ ਕੇ 920 ਤੱਕ। ਇੱਕ ਵਾਰ ਫਿਰ ਦੁਹਰਾ ਦਿਆਂ, ਲੜੀ ਨੰਬਰ 466 ਤੋਂ ਲੈ ਕੇ 931 ਤੇ ਮੈਰਿਟ ਨੰਬਰ 455 ਤੋਂ ਲੈ ਕੇ 920। ਇਹ ਜਾਣਕਾਰੀ ਆਪਾਂ ਵੱਧ ਤੋਂ ਵੱਧ ਬੱਚਿਆਂ ਤੱਕ ਪਹੁੰਚਾਈਏ ਤਾਂ ਕਿ ਸਾਰੇ ਬੱਚਿਆਂ ਨੂੰ ਇਸ ਗੱਲ ਦਾ ਇਲਮ ਹੋ ਜਾਵੇ, ਜਿਹੜੀ ਉਹਨਾਂ ਦੀ ਜਿਹੜੀ ਕਾਉਂਸਲਿੰਗ ਹੈ ਉਹ ਅੱਜ ਆ ਗਈ, ਜਾਣੀ ਕਿ ਕੋਈ ਬੱਚਾ ਰਹਿ ਨਾ ਜਾਵੇ। ਦੂਸਰੀ ਕਾਉਂਸਲਿੰਗ ਦੇ ਵਿੱਚੋਂ ਕਈ ਬੱਚਿਆਂ ਨੂੰ ਇਸ ਤਰ੍ਹਾਂ ਪਤਾ ਨਹੀਂ ਲੱਗਿਆ ਸੀ, ਰਹਿ ਗਏ ਸੀਗੇ। ਤਾਂ ਵਧੇਰੇ ਜਾਣਕਾਰੀ ਦੇ ਲਈ ਤੁਸੀਂ ਜਿਹੜਾ ਪਲ ਪਲ ਅਪਡੇਟ ਦੇ ਲਈ ਤੁਸੀਂ ਜਿਹੜਾ YouTube channel ਨੂੰ ਸਬਸਕ੍ਰਾਈਬ ਕਰ ਸਕਦੇ ਹੋਗੇ ਜਿਹੜਾ ਦਿੱਤਾ ਹੋਇਆਗਾ, ਤੇ ਟੈਲੀਗ੍ਰਾਮ ਗਰੁੱਪ ਵੀ ਬਣਾਇਆ ਹੋਇਆ ਇੱਕ ਬੱਚਿਆਂ ਦੇ ਲਈ, meritorious ਸਟੂਡੈਂਟਸ ਹੈਲਪ ਗਰੁੱਪ, ਉੱਥੇ ਹਰ ਤਰ੍ਹਾਂ ਦੀ ਜਿਹੜੀ ਅਪਡੇਟ ਕੀਤੀ ਜਾਂਦੀ ਆ, ਇਹਦੇ ਨਾਲ ਵੀ ਤੁਸੀਂ ਜੁੜ ਸਕਦੇ ਹੋਗੇ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਲਾਈਕ, ਸ਼ੇਅਰ, ਕਮੈਂਟ ਕਰੀ ਤੇ ਵੱਧ ਤੋਂ ਵੱਧ ਆਪਾਂ ਬੱਚਿਆਂ ਤੋਂ ਅੱਗੇ ਪਹੁੰਚਾਈਏ। ਜੇਕਰ ਚੈਨਲ ਦੇ ਨਾਲ ਨਹੀਂ ਜੁੜੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਕੀਤੀ ਜਾਵੇਗੀ। ਸ਼ੁਕਰੀਆ, ਮਿਹਰਬਾਨੀ, ਧੰਨਵਾਦ।